ਸਤਿ ਸ਼੍ਰੀ ਅਕਾਲ ਪੀਵੀ ਬੱਤੀ ਨਮਾ ਸ਼ਹਿਰ ਦੇਖ ਰਹੇ ਇਸ ਵੇਲੇ ਦੇ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਇਹ ਉਹ ਖਬਰ ਹੈ ਜੋ ਸੁਣਦੇ ਸਾਰੇ ਤੁਹਾਡਾ ਮਨ ਵੀ ਪਸੀਚਾ ਜਾਏਗਾ ਕਿਉਂਕਿ ਘਰ ਦੇ ਅੰਦਰ ਬੰਦ ਕਰ ਅੰਦਰੋਂ ਦੋ ਬੱਚਿਆਂ ਦੀਆਂ ਭੇਤਪਰੀ ਹਾਲਾਤਾਂ ਵਿੱਚ ਲਾਸ਼ਾਂ ਮਿਲੀਆਂ ਨੇ ਤੇ ਮੌਕੇ ਤੇ ਬੱਚਿਆਂ ਦੇ ਮਾਪਿਓ ਵੀ ਘਰ ਵਿੱਚ ਮੌਜੂਦ ਨਹੀਂ ਹਨ ਦੱਸਿਆ ਜਾ ਰਿਹਾ ਕਿ ਮਾਪਿਓ ਘਰ ਚੋਂ ਫਰਾਰ ਹੋ ਚੁੱਕੇ ਨੇ ਤੇ ਪੁਲਿਸ ਜਾਂਚ ਕਰ ਰਹੀ ਹੈ ਦੱਸ ਜੇ ਗੁਰਦਾਸਪੁਰ ਦੇ ਕਸਬਾ ਕਲਨੌਰ ਵਿਖੇ ਇੱਕ ਬੰਦ ਘਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਣ ਕਾਰਨ ਸਨਸਨੀ ਫੈਲ ਗਈ ਹੈ ਮ੍ਰਿਤਕ ਬੱਚਿਆਂ ਦੇ ਮਾਪੇ ਫਰਾਰ ਦੱਸੇ ਜਾ ਰਹੇ ਹਨ ਇਤਲਾਮ ਮਿਲਣ ਤੇ ਪੁਲਿਸ ਟੀਮ ਨੇ ਬੱਚਿਆਂ ਦੀਆਂ ਲਾਸ਼ਾਂ ਕਬਜ਼ੇ ਵਿੱਚ ਲੈੰਦੇ ਹੋਏ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਇਹਨਾਂ ਲਾਸ਼ਾਂ ਨੂੰ ਭੇਜ ਦਿੱਤਾ ਗਿਆ ਉੱਥੇ ਹੀ ਗਵਾਂਡੀ ਅਜਮੇਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਬੱਚੇ ਲੜਕਾ ਤੇ ਲੜਕੀ ਜਿਨ੍ਹਾਂ ਦੀ ਉਮਰ 7 ਸਾਲ ਤੇ 5 ਸਾਲ ਸੀ ਇਹਨਾਂ ਦੇ ਪਿਤਾ ਹਰਪਾਲ ਸਿੰਘ ਦਰਜੀ ਦਾ ਕੰਮ ਕਰਦਾ ਹੈ ਤੇ ਮਾਤਾ ਅਮਨਪ੍ਰੀਤ ਕੌਰ ਘਰੇਲੂ ਮਹਿਲਾ ਸੀ પતિ ਪਤਨੀ ਵਿੱਚ ਘਰੇਲੂ ਕਲੇਸ਼ ਲੈਂਦਾ ਸੀ ਅਤੇ ਮਾਤਾ ਅਮਨਪ੍ਰੀਤ ਕੌਰ 3 ਦਿਨ ਪਹਿਲਾਂ ਘਰੋਂ ਜਾ ਚੁੱਕੀ ਸੀ ਅਤੇ ਅੱਜ ਪਿੱਤਾ ਹਰਪਾਲ ਵੀ ਕਰਨੀ ਸੀ ਹਰਪਾਲ ਜਿਸ ਦੇ ਕੋਲ ਕੰਮ ਕਰਦਾ ਸੀ ਉਹ ਜਦੋਂ ਘਰੇ ਹਰਪਾਲ ਨੂੰ ਦੇਖਣਾ ਆਇਆ ਤਾਂ ਘਰੇ ਆ ਕੇ ਦੇਖਿਆ ਤਾਂ ਅੰਦਰ ਬੱਚਿਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਸਨ ਪੁਲਿਸ ਨੂੰ ਇਤਲਾਹ ਕੀਤਾ ਗਿਆ ਪੁਲਿਸ ਮੌਕੇ ਤੇ ਪਹੁੰਚੀ ਅਤੇ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਇੱਕ ਵਾਰ ਸਸੰਸਨੀ ਫੈਲ ਜਾਂਦੀ ਹੈ ਕੇ ਬੱਚਿਆਂ ਦੀ ਮੌਤ ਕਿਵੇਂ ਹੋਈ ਪੁਲਿਸ ਇਸ ਪੂਰੇ ਐਂਗਲ ਨੂੰ ਦੇਖ ਲਈ ਹੈ ਕੱਲੇ ਕੱਲੇ ਐਂਗਲ ਨੂੰ ਖੰਘਾਲ ਰਹੀ ਹੈ ਕਿ ਕਾਰਨ ਕੀ ਬਣਿਆ ਜਿਸ ਕਰਕੇ ਬੱਚਿਆਂ ਦੀ ਡੈੱਡ ਬੋਡੀ ਜਿਹੜੀ ਘਰ ਤੋਂ ਬਰਾਮਦ ਹੋਈ ਹੈ ਅਤੇ ਉਹਨਾਂ ਦੇ ਮਾਪਿਓ ਕਿੱਥੇ ਗਏ ਨੇ ਪੁਲਿਸ ਉਸ ਗੱਲ ਦੀ ਪਹਾਲ ਕਰ ਰਹੀ ਹੈ ਉੱਥੇ ਹੀ ਮੌਕੇ ਤੇ ਪਹੁੰਚ ਐਸਐਚਓ ਅਵਤਾਰ ਸਿੰਘ ਨੇ ਘਟਨਾ ਬਾਰੇ ਦੱਸਦੇ ਕਿਹਾ ਕਿ ਮਾਤਾ ਪਿਤਾ ਦੋਨੋਂ ਫਰਾਰ ਹਨ ਮੋਕੇ ਤੋਂ ਦੇਖਣ ਤੇ ਲੱਗਦਾ ਕਿ ਬੱਚਿਆਂ ਨੂੰ ਜ਼ਹਿਰੀਲੀ ਵਸਤੂ ਦੇ ਕੇ ਮੌਤ ਦੇ ਘਾਟ ਉਤਾਰਿਆ ਗਿਆ ਬਾਕੀ ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ ਤਾਂ ਬਹੁਤ ਹੈਰਾਨ ਕਰਨ ਵਾਲੀਆਂ ਤਸਵੀਰਾਂ ਹਨ ਕਿੱਥੇ ਦੁਨੀਆ ਵਿੱਚ ਮਾਪਿਓ ਥਾਂ ਥਾਂ ਤੇ ਮੱਥੇ ਟੇਕਦੇ ਹਨ ਕਿ ਉਹਨਾਂ ਦੇ ਬੱਚੇ ਤੰਦਰੁਸਤ ਰਹਿਣ ਉਹਨਾਂ ਦੇ ਬੱਚੇ ਦੁਨੀਆ ਤੇ ਨਾਮ ਕਮਾਣ ਤਾਂ ਆ ਕਿੱਥੇ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਵੱਲੋਂ ਬਿਆਨ ਦਿੱਤਾ ਗਿਆ ਕਿ ਇਉਂ ਜਾਪ ਰਿਹਾ ਜਿਵੇਂ ਬੱਚਿਆਂ ਨੂੰ ਜਹਰੀਲੀ ਜੀ ਦੇ ਕੇ ਉਹਨਾਂ ਨੂੰ ਮਾਰ ਮੁਕਾਇਆ ਹੋਵੇ ਤਾਂ ਬਹੁਤ ਵੱਡੀ ਖਬਰ ਬਹੁਤ ਮੰਦ ਭਾਗੀ ਖਬਰ ਜੋ ਤੁਹਾਨੂੰ ਦਿਖਾ ਰਹੇ ਹਾਂ ਦਿਖਾਨੇ ਤੁਹਾਨੂੰ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ ਅਜਮੇਰ ਸਿੰਘ ਜੀ ਅਜਮੇਰ ਸਿੰਘ ਜੀ ਕੀ ਘਟਨਾ ਵਾਪਰੀ ਹੈ ਇੱਥੇ ਘਟਨਾ ਸਾਰੇ ਇਹਨਾਂ ਦੇ ਆਪੋ ਜੀ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ ਦੋ ਤਿੰਨ ਦਿਨ ਤੋਂ ਪਹਿਲਾਂ ਲੇਡੀ ਜੋ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਆਪੋ ਜੇ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ ਤਸਵੀਰੇ ਜਦੋਂ ਅਸੀਂ ਉੱਠੇ ਆਂ ਤੇ ਬਾਹਰ ਤਾਲਾ ਲੱਗਾ ਹੋਇਆ ਸੀ ਸਾਨੂੰ ਨਹੀਂ ਪਤਾ ਅਸੀਂ ਮੇਲੇ ਅਸੀਂ ਬਾ ਮੇਲਾ ਲੱਗਾ ਦਾ ਅਸੀਂ ਮੇਲੇ ਚ ਚਲ ਗਏ ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫੇਰ ਮਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ ਕਿੰਨੀ ਘਮਸ ਸੀ ਬੱਚਿਆਂ ਦੀ ਬੱਚਿਆਂ ਦੀ ਇੱਕ ਦੀ 6 ਸਾਲ ਦੀ ਬੇਟੀ ਜਿਹੜੀ ਉਹ 6 ਸਾਲ ਦੀ ਸੀ ਤੇ ਬੇਟਾ ਜਿਹੜਾ ਉਹ 4 ਸਾਲ ਦਾ ਸੀ ਜੀ ਹਾਂਜੀ ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਜੋ ਵੀ ਹੋਣਾ ਪੋਸਟ ਮਾਰਡਮ ਲਈ ਭੇਜ ਗਿਆ ਨੇ ਲਸ਼ਾਂ ਤੋਂ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਨਹੀਂ ਪਿਤਾ ਦਾ ਨਾਮ ਅਰਪਾਲ ਸਿੰਘ ਹੀ ਉਤਰਾਂ ਨੂੰ ਪਹਲਾ ਪਹਲਾ ਕਹਿੰਦੇ ਸੀ ਮਾਤਾ ਦਾ ਨਾਮ ਨਹੀਂ ਜੀ ਪਤਾ ਨਹੀਂ ਕੰਮ ਕੀ ਕਰਦੇ ਸੀ ਦਰਜੀ ਦਾ ਕੰਮ ਕਰਦੇ ਸੀ ਹਾਂ ਜੀ ਕਪਤੀ ਜੀ ਦੱਸ ਦਿਓ ਜੀ ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰਨੀ ਹੈ ਕਿ ਕਲੰਦੌਰ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਜੀ ਰਿਸੀਬ ਹੋਏ ਦੋ ਬੱਚੇ ਇੱਕ ਦੀ ਉਮਰ 1.5 ਸਾਲ ਹੈ ਇੱਕ ਦੀ 6 ਸਾਲ ਲੜਕੀ ਹੈ ਤੇ ਉਹਨਾਂ ਦੇ ਦੋਨਾਂ ਦੀ ਡੈੱਡ ਬੋਡੀਆਂ ਪਈਆਂ ਅਸੀਂ ਵੇਖਿਆ ਜੀ ਆ ਕੇ ਬਾਹਰਲਾ ਦਰਵਾਜ਼ਾ ਬੰਦ ਸੀ ਲੱਗੇ ਹੋ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ ਤੇ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲ ਗਿਆ ਜੀ ਤੇ ਉਹਨਾਂ ਦੀ ਮਾਤਾ ਮਾਤਾ ਉਹਨਾਂ ਦੀ ਕੁਝ ਅਣਗੁਣਾਂ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚਲ ਗਈ ਕਲੀਅਰ ਨਹੀਂ ਹੈਗਾ ਵੈਸੇ ਸਾਨੂੰ ਔਰ ਇਸ ਤੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ 2-4 ਦਿਨ ਚੱਲ ਗਏ ਲੱਗਦਾ ਕੋਈ ਭਰੇਲੂ ਕਲੇਸ਼ ਕਰਕੇ ਸ਼ਾਇਦ ਹੋ ਸਕਦਾ ਜੀ ਜੇ ਪਹਿਲੀ ਸਟੇਜ ਆ ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ ਤੇ ਵਿੱਚ ਦੋਨੋਂ ਇੱਕ ਲੜਕਾ ਲੜਕੀ ਹਾਂਜੀ ਵੱਡੀ ਲੜਕੀ ਆ 6.5 ਸਾਲ ਦੀ ਛੋਟਾ ਲੜਕਾ ਜੀ 4.5 ਸਾਲ ਦਾ ਕੀ ਕਾਰਵਾਈ ਕੀਤੀ ਹਾਂ ਮਕਦਮਾ ਦਰਜ ਕਰਨ ਲੱਗੇ ਜੀ ਪੋਸਟਮਾਰਟਮ ਕਰਾਵਾਂਗੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਮਤਲਬ ਉਹਨਾਂ ਦੀ ਡੈਥ ਜਿਹੜੀ ਆ ਬਾਹਰ ਕੋਈ ਨਿਸ਼ਾਨ ਹੈ ਦੀਆਂ ਤੇ ਫਿਰ ਮੌਤ ਦਾ ਕਾਰਨ ਪਤਾ ਲੱਗੇ ਉਸ ਤੋਂ ਬਾਅਦ ਅੱਗੇ ਦੱਸਾਂਗੇ